ਨਾਨਕ ਨਾਮ ਨਿਰੰਜਨ ਜਾਨੋ, ਕੀਨੀ ਭਗਤ ਪ੍ਰੇਮ ਲਿਵ ਲਾਈ। ਤਾਤੇ ਅੰਗਦ ਅੰਗ ਸੰਗ ਭਇਓ ਸਾਇਰ, ਤਿਨ ਸ਼ਬਦ ਸੁਰਤ ਕੀ ਨੀਵ ਰਖਾਈ। ਗੁਰ ਅਮਰਦਾਸ ਕੀ ਅਕਥ ਕਥਾ ਹੈ, ਇਕ ਜੀਹੁ ਕਛ ਕਹੀ ਨਾ ਜਾਈ। ਸੋਢੀ ਸ੍ਰੇਸ਼ਟ ਸਕਲ ਤਾਰਨ ਕਉ, ਅਬ ਗੁਰ ਰਾਮਦਾਸ ਕਉ ਮਿਲੀ ਬਡਾਈ। ਗੁਰੂ ਰੂਪ ਗੁਰੂ ਪਿਆਰੀ khalsa ਸਾਧ ਸੰਗਤ ਜੀ, ਦਾਸ ਵੱਲੋਂ ਆਪ ਸਭ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਗ ਪਹਿਲਾ ਮਹਾਰਾਜ ਜੀ ਦੇ ਜਨਮ ਤੇ ਮਹਾਰਾਜ ਜੀ ਦੇ ਪ੍ਰਕਾਸ਼ ਤੇ ਚਾਨਣਾ ਪਾਵਾਂਗੇ। ਆਓ ਤਾਂ ਅੱਗੇ ਵਧੀਏ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਕੱਤਕ ਕਾਰਤਿਕ ਦੇ ਮਹੀਨੇ ਪੰਦਰਾਂ ਸੌ ਉਣਹੱਤਰ ਈਸਵੀ ਨੂੰ ਪੰਦਰਾਂ ਸੌ ਛੱਬੀਵੀਂ ਸ਼ਤਾਬਦੀ ਪੰਦਰਵੀਂ ਸਦੀ ਨੂੰ ਪੰਜਾਬ ਵਿੱਚ ਹੋਇਆ, ਜੋ ਪੰਜਾਬ ਫਾਰਸੀ ਦੇ ਸ਼ਬਦ ਪੰਜ ਅਤੇ ਆਬ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਪੰਜ ਪਾਣੀਆਂ ਵਾਲੀ ਧਰਤੀ। ਇੱਥੇ ਪੰਜ ਦਰਿਆ ਵਗਦੇ ਸਨ, ਸਤਲੁਜ, ਬਿਆਸ, ਰਾਵੀ, ਚਿਨਾਬ ਅਤੇ ਜਿਹਲਮ। ਇਸ ਤੋਂ ਭਾਵ ਪੰਜਾਬ ਬਣਿਆ ਹੈ। ਮਹਾਰਾਜ ਜੀ ਦਾ ਪ੍ਰਕਾਸ਼ ਲਹਿੰਦੇ ਪੰਜਾਬ ਵਿੱਚ ਹੋਇਆ, ਜੋ ਅੱਜ ਪਾਕਿਸਤਾਨ ਵਿੱਚ। ਮਹਾਰਾਜ ਜੀ ਦਾ ਪ੍ਰਕਾਸ਼ ਨਗਰ ਤਲਵੰਡੀ ਵਿੱਚ ਹੋਇਆ, ਇਹ ਵੀ ਪਾਕਿਸਤਾਨ ਵਿੱਚ ਹੈ, ਜਿਸ ਨੂੰ khalsa panth ਨਨਕਾਣਾ ਸਾਹਿਬ ਆਖਦਾ ਹੈ, ਜੋ khalsa panth ਦੇ ਚਾਰ ਧਾਮਾਂ ਵਿੱਚੋਂ ਇੱਕ ਹੈ। ਸਾਹਿਬ ਦਾ ਪ੍ਰਕਾਸ਼ ਬੇਦੀ ਵੰਸ਼ ਵਿੱਚ ਹੋਇਆ। ਆਓ ਇਸ ਬਾਰੇ ਜਾਣੀਏ, ਇਸ ਬਾਰੇ ਪੁਰਾਤਨ ਜਨਮ ਸਾਖੀ ਕੀ ਆਖਦੀ ਹੈ। ਪੁਰਾਤਨ ਜਨਮ ਸਾਖੀ ਵਿੱਚ ਲਿਖਿਆ ਹੈ, ਵੈਸਾਖ ਮਹਿ ਤ੍ਰੇਤੀਆ ਚਾਨਣੀ ਰਾਤ। ਵੈਸਾਖ ਦੇ ਮਹੀਨੇ ਵਿੱਚ, ਜੋ ਕਿ ਅੰਗਰੇਜ਼ੀ ਕੈਲੰਡਰ ਵਿੱਚ ਨਵੰਬਰ ਦਾ ਮਹੀਨਾ ਹੈ, ਤ੍ਰੇਤੀਆ ਰਾਤ ਰਹਿੰਦੀ ਨੂੰ ਮਹਾਰਾਜ ਜੀ ਦਾ ਜਨਮ ਹੋਇਆ। ਅੰਮ੍ਰਿਤ ਵੇਲੇ ਮਹਾਰਾਜ ਜੀ ਦਾ ਜਨਮ ਹੋਇਆ। ਪਹਿਰ ਰਾਤ ਰਹਿੰਦੀ ਨੂੰ, ਅੱਧੀ ਅੱਧਾ ਪਹਿਰ ਜਦੋਂ ਰਹਿ ਜਾਂਦਾ ਹੈ ਰਾਤ ਦਾ, ਉਦੋਂ ਮਹਾਰਾਜ ਜੀ ਦਾ ਜਨਮ ਹੋਇਆ ਅੰਮ੍ਰਿਤ ਵੇਲੇ। ਅਨਹਦ ਸ਼ਬਦ ਪਰਮੇਸ਼ਰ ਕੇ ਦਰਬਾਰ ਬਾਜੇ। ਪਰਮੇਸ਼ਰ ਦੇ ਦਰਬਾਰ ਮੰਗਲ ਗਾਏ ਗਏ, ਖੁਸ਼ੀਆਂ ਮਨਾਈਆਂ ਗਈਆਂ। ਤੇਤੀਸ ਕਰੋੜ ਦੇਵਤਿਆਂ ਨਮਸਕਾਰ ਕੀਆ, ਤੇਤੀ ਕਰੋੜ ਦੇਵਤਿਆਂ ਨੇ ਨਮਸਕਾਰ ਕੀਤਾ। ਚੌਸਠ ਜੋਗਣੀ ਬਵਜਾਹ, ਚੌਸਠ ਜੋਗਣੀਆਂ ਨੇ ਸਾਜ਼ ਵਜਾ ਕੇ ਮਹਾਰਾਜ ਜੀ ਦਾ ਮੰਗਲ ਕੀਤਾ। ਛੇਆਂ ਜਤੀਆਂ, ਛੇ ਜਤੀਆਂ, ਚੁਰਾਸੀ ਸਿੱਧਾਂ, ਚੁਰਾਸੀ ਸਿੱਧਾਂ ਨੇ ਨਵਾਂ ਨਾਥਾਂ, ਨੌ ਨਾਥਾਂ ਨੇ ਨਮਸਕਾਰ ਕੀਤਾ। ਜੋ ਵੱਡਾ ਭਗਤ ਜਗਤ ਨਿਸਤਾਰਨ ਕੋ ਆਇਆ, ਇਹ ਵੱਡਾ ਪੁਰਖ ਜਗਤ ਨੂੰ ਤਾਰਨ ਵਾਸਤੇ ਆਇਆ ਹੈ। ਇਸ ਕੋ ਨਮਸਕਾਰ ਕੀਜੀਐ। ਆਓ ਮਹਾਰਾਜ ਜੀ ਨੂੰ ਨਮਸਕਾਰ ਕਰੀਏ। ਡੰਡੌਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ।
ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਮਹਾਰਾਜ ਜੀ ਦਾ ਜਨਮ ਬੇਦੀ ਵੰਸ਼ ਵਿੱਚ ਹੋਇਆ, ਮਹਿਤਾ ਕਾਲੂ ਜੀ ਦੇ ਗ੍ਰਹਿ ਵਿਖੇ। ਜਦੋਂ ਮਹਾਰਾਜ ਜੀ ਦਾ ਜਨਮ ਹੋਣ ਵਾਲਾ ਸੀ, ਦਾਈ ਦੌਲਤਾਂ ਕਾਲੂ ਜੀ ਨੂੰ ਕਹਿੰਦੀ, ਜੇ ਧੀ ਜਨਮੀ ਤਾਂ ਮੈਂ ਕੁਛ ਵੀ ਨਹੀਂ ਲੈਣਾ, ਜੇ ਪੁੱਤਰ ਜਨਮਿਆ ਮੈਂ ਦੁੱਗਣੀ ਭੇਟਾ ਲੈਣੀ ਹੈ। ਕਾਲੂ ਜੀ ਨੇ ਹਾਂ ਕਰ ਦਿੱਤੀ ਅਤੇ ਜਦੋਂ ਦਾਈ ਦੌਲਤਾਂ ਅੰਦਰ ਗਈ, ਉੱਥੇ ਸੱਤ ਬੱਤੀਆਂ ਵਾਲਾ ਦੀਵਾ ਜਗਦਾ ਹੈ ਅਤੇ ਮਹਾਰਾਜ ਜੀ ਦਾ ਪ੍ਰਕਾਸ਼ ਹੋਣ ਵਾਲਾ ਹੈ। ਸੱਤ ਬੱਤੀਆਂ ਵਾਲਾ ਦੀਵਾ ਹਵਾ ਨੂੰ ਸ਼ੁੱਧ ਕਰਨ ਵਿੱਚ ਮਦਦ ਕਰਦਾ ਹੈ, ਜੋ ਕਿ ਹਵਾ ਦੀ ਸ਼ੁੱਧੀ ਵਾਸਤੇ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਪੁਰਾਣੇ ਸਮੇਂ ਵਿੱਚ ਦੇਸੀ ਘਿਓ ਦਾ ਦੀਵਾ ਅਮੀਰ ਘਰਾਂ ਵਿੱਚ ਹੀ ਜਗਦਾ ਸੀ। ਮਹਾਰਾਜ ਦਾ ਘਰਾਣਾ ਬਹੁਤ ਜ਼ਿਆਦਾ ਅਮੀਰ ਸੀ, ਤਾਂ ਕਰਕੇ ਵੀ ਦੇਸੀ ਘਿਓ ਦਾ ਦੀਵਾ ਉੱਥੇ ਜਗਦਾ ਸੀ। ਜਦੋਂ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਸਾਰੇ ਕਮਰੇ ਵਿੱਚ ਚਾਨਣ ਫੈਲ ਗਿਆ ਅਤੇ ਪਾਪਾਂ ਦੀ ਧੁੰਦ ਹੌਲੀ-ਹੌਲੀ ਮਿਟਣ ਲੱਗ ਪਈ। ਜਦੋਂ ਮਹਾਰਾਜ ਜੀ ਨੇ ਚਾਰ ਉਦਾਸੀਆਂ ਕੀਤੀਆਂ, ਜਦੋਂ ਮਹਾਰਾਜ ਜੀ ਦਾ ਜੋਤੀ ਜੋਤ ਸਮਾਉਣ ਦਾ ਸਮਾਂ ਆਇਆ, ਤਦ ਪਾਪਾਂ ਦੀ ਧੁੰਦ ਬਿਲਕੁਲ ਮਿਟ ਚੁੱਕੀ ਸੀ। ਮਹਾਰਾਜ ਜੀ ਨੇ ਜਗਤ ਨੂੰ ਤਾਰਿਆ ਸੀ। ਮਹਾਰਾਜ ਜੀ ਦੀ ਹਰ ਇੱਕ ਗੱਲ ਵਿੱਚੋਂ ਗੱਲ ਹੈ, ਜਿਉ ਕੇਲੇ ਕੇ ਪਾਤ ਮੇ ਪਾਤ ਪਾਤ ਮੇ ਪਾਤ, ਤਿਉ ਗੁਰੂ ਨਾਨਕ ਕੀ ਬਾਤ ਮੇ ਬਾਤ ਬਾਤ ਮੇ ਬਾਤ। ਇਹ ਇਤਿਹਾਸ ਬਹੁਤ ਵਿਸ਼ਾਲ ਹੈ। ਅੱਜ ਅਸੀਂ ਇਸ ਦਾ ਛੋਟਾ ਜਿਹਾ ਪਾਠ ਹੀ ਜੋ ਆਪ ਜੀ ਨੂੰ ਜਾਣੂ ਕਰਵਾਵਾਂਗੇ, ਛੋਟੇ ਪਾਠ ਨਾਲ ਹੀ ਛੋਟਾ ਜਿਹਾ ਭਾਗ ਇਸ ਦਾ ਅਸੀਂ ਅੱਜ ਸਮਝਾਵਾਂਗੇ, ਉਸ ਦੇ ਰਾਹੀਂ ਅਸੀਂ ਸਮਝਾਂਗੇ। ਆਓ ਤਾਂ ਮਹਾਰਾਜ ਜੀ ਦੇ ਆਉਣ ਦਾ ਕਾਰਨ ਕੀ ਬਣਿਆ? ਕਲਮਲ ਹੋਈ ਮੇਦਨੀ, ਅਰਦਾਸ ਕਰੇ ਲਿਵ ਲਾਏ, ਸੱਚੈ ਸੁਣਿਆ ਕੰਨ ਦੇ, ਧੀਰਕ ਦੇਵੈ ਸਹਿਜ ਸੁਭਾਏ। ਜਦੋਂ ਧਰਤੀ ਤੇ ਪਾਪ ਵੱਧ ਜਾਂਦਾ ਹੈ, ਧਰਤੀ akalpurkh ਨੂੰ ਪੁਕਾਰ ਕਰਦੀ ਹੈ, ਸਤਿਗੁਰੂ ਜੀਓ ਆਪ ਜੀ ਆਓ। ਮਹਾਰਾਜ ਜੀ ਨੇ ਬੜੇ ਹੀ ਗੌਰ ਨਾਲ ਸੁਣਿਆ ਅਤੇ ਧੀਰਜ ਦਿੰਦੇ ਹਨ। ਕੀ ਹੋ ਗਿਆ? ਪਹਾੜਾਂ ਦਾ ਭਾਰ ਜ਼ਿਆਦਾ ਵੱਧ ਗਿਆ? ਧਰਤੀ ਕਹਿੰਦੀ ਨਹੀਂ। ਜੰਗਲਾਂ, ਜੀਵ ਜੰਤੂਆਂ, ਪਸ਼ੂਆਂ ਦਾ ਭਾਰ ਜ਼ਿਆਦਾ ਹੋ ਗਿਆ? ਧਰਤੀ ਕਹਿੰਦੀ ਨਹੀਂ। ਸਮੁੰਦਰ ਦਰਿਆਵਾਂ ਦਾ ਭਾਰ ਜ਼ਿਆਦਾ ਹੋ ਗਿਆ? ਧਰਤੀ ਕਹਿੰਦੀ ਨਹੀਂ। ਮਹਾਰਾਜ ਜੀ ਨੇ ਕਿਹਾ, ਹੋਰ ਕਿਸ ਚੀਜ਼ ਦਾ ਭਾਰ ਜ਼ਿਆਦਾ ਹੈ? ਮਹਾਰਾਜ ਕਹਿੰਦੀ, ਮੇਰੇ ਉੱਤੇ ਪਾਪ ਦਾ ਭਾਰ ਬਹੁਤ ਜ਼ਿਆਦਾ ਹੋ ਗਿਆ ਹੈ। ਮਹਾਰਾਜ ਜੀ ਨੇ ਧਰਤੀ ਨੂੰ ਧੀਰਜ ਧੀਰਜ ਦਿੱਤਾ ਅਤੇ ਕਿਹਾ, ਅਸੀਂ ਜਲਦੀ ਹੀ ਆਪਣਾ ਸਵੈ ਰੂਪ ਗੁਰੂ ਨਾਨਕ ਵਿੱਚ ਜੋਤ ਧਰ ਕੇ ਭੇਜਾਂਗੇ ਅਤੇ ਉਹ ਧਰਤੀ ਨੂੰ ਤਾਰਨਗੇ। ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਆਪ ਹਰੀ ਦਾ ਸਵਰੂਪ ਜਗ ਉੱਤੇ ਆਏ ਹਨ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਗੁਰੂ ਜੀ ਨੇ ਨਿਰੰਕਾਰ ਦੀ ਜੋਤ ਜਗ ਤੇ ਲਿਆ ਕੇ ਜਗ ਦਾ ਮੰਡਲ ਦਾ ਭਲਾ ਕੀਤਾ, ਸਾਰੇ ਮੰਡਲ ਦਾ ਭਲਾ ਕੀਤਾ, ਸਭ ਨੂੰ akalpurkh ਦੇ ਨਾਮ ਨਾਲ ਜੋੜਿਆ ਜੀ।
ਆਓ ਭਾਈ ਗੁਰਦਾਸ ਜੀ ਇਸ ਬਾਰੇ ਕੀ ਆਖਦੇ ਹਨ ਪੌੜੀ ਸਤਾਈ ਵਿੱਚ, ਸੂਰਜ ਰੂਪ ਗੁਰੂ ਦਾ ਪ੍ਰਗਟ ਹੋਣਾ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਦੋਂ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਉਦੋਂ ਪਾਪਾਂ ਦੀ ਧੁੰਦ ਮਿਟ ਗਈ ਅਤੇ ਨਾਮ ਦਾ ਚਾਨਣ ਹੋ ਗਿਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਮਹਾਰਾਜ ਜੀ ਸੂਰਜ ਦੀ ਨਿਆਈ ਹਨ ਅਤੇ ਤਾਰੇ ਅਤੇ ਅੰਧੇਰਾ ਜਿਹੜਾ ਹੈ ਉਹ ਪਾਪਾਂ ਦੀ ਨਿਆਈ ਹੈ। ਮਹਾਰਾਜ ਜੀ ਸੂਰਜ ਨਾਮ ਦਾ ਸੂਰਜ ਬਣ ਕੇ ਪ੍ਰਗਟ ਹੋਏ ਅਤੇ ਪਾਪਾਂ ਦੇ ਹਨੇਰੇ ਅਤੇ ਤਾਰਿਆਂ ਨੂੰ ਛਿਪਾ ਦਿੱਤਾ ਜੀ। ਸਿੰਘ ਬੁਕੇ ਮਿਰਗਾਵਲੀ, ਪੰਨੀ ਜਾਏ ਨਾ ਧੀਰ ਧਰੋਆ। ਮਹਾਰਾਜ ਜੀ ਸ਼ੇਰ ਵਾਂਗੂ ਪਾਪਾਂ ਦੇ ਪਿੱਛੇ ਭੱਜੇ, ਸ਼ੇਰ ਵਾਂਗੂ ਆਪਣੇ ਨਾਮ ਦੀ ਗੁਹਾਰ ਲਗਾਈ ਅਤੇ ਪਾਪ ਮਿਰਗ ਵਾਂਗੂ ਡਰ ਕੇ ਅੱਗੇ ਭੱਜਣ ਲੱਗੇ ਅਤੇ ਪਾਪਾਂ ਦਾ ਨਾਸ਼ ਕੀਤਾ ਮਹਾਰਾਜ ਜੀ ਨੇ। ਜਿੱਥੈ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ। ਸਤਿਗੁਰੂ ਜੀ ਉਹ ਜਿੱਥੇ ਵੀ ਆਪ ਜੀ ਪੈਰ ਧਰਦੇ ਹੋ, ਉੱਥੇ ਹੀ ਪੂਜਾ ਆਸਣ ਥਾਪਣ ਹੋਣ ਲੱਗ ਜਾਂਦਾ ਸੀ, ਉੱਥੇ ਹੀ ਸਾਰੇ ਕਿਤੇ ਆਪ ਜੀ ਦਾ ਨਾਮ ਜਪਿਆ ਜਾਂਦਾ ਸੀ। ਜਿੱਥੈ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਸਿੱਧ ਆਸਣ ਸਭ ਜਗਤ ਦੇ, ਨਾਨਕ ਆਦਿ ਮਤੇ ਜੇ ਕੋਆ। ਇਹ ਥੋੜ੍ਹਾ ਸਮਝਣ ਵਾਲਾ ਹੈ। ਜਗਤ ਯਾਨੀ ਕਿ ਸੰਸਾਰ ਦੇ ਸਿੱਧ ਇਕੁਅਲ ਟੂ ਪ੍ਰਸਿੱਧ ਆਸਣ ਯਾਨੀ ਕਿ ਅਸਥਾਨ ਸਭ ਸਾਰੇ ਸਨ, ਉਹ ਸਾਰੇ ਗੁਰੂ ਨਾਨਕ ਸਾਹਿਬ ਦੇ ਨਾਂ ਨਾਲ ਪ੍ਰਸਿੱਧ ਹੋਣ ਲੱਗੇ। ਨਾਨਕ ਮਤੇ ਤੋਂ ਆਦਿ ਲੈ ਕੇ ਜੇ ਜੋ ਕੋਆ ਕੋਈ ਸਨ, ਜੇ ਕੋਈ ਸਨ, ਨਾਨਕ ਮਤੇ ਤੋਂ ਲੈ ਕੇ ਜੇ ਕੋਈ ਸਨ, ਉਹ ਸਭ akalpurkh ਦੀ ਪੂਜਾ ਦਾ ਅਸਥਾਨ ਹੋਣ ਲੱਗੇ, ਜੋ ਪਹਿਲਾਂ ਜੋਗੀਆਂ ਦੇ ਸਨ ਅਤੇ ਆਪਣੀ ਪੂਜਾ ਮੰਨਤਾਂ ਦਾ ਅੱਡਾ ਬਣਾਇਆ ਹੋਇਆ ਸੀ। ਘਰ ਘਰ ਅੰਦਰ ਧਰਮਸਾਲ ਹੋਵੈ, ਕੀਰਤਨ ਸਦਾ ਵਿਸੋਆ। ਘਰ ਘਰ ਅੰਦਰ ਕੀਰਤਨ ਹੋਣ ਲੱਗਿਆ, ਮੰਗਲ ਗਾਏ ਜਾਣ ਲੱਗੇ ਅਤੇ ਧਰਮਸ਼ਾਲਾ ਬਣਾਈਆਂ ਗਈਆਂ ਜਿੱਥੇ akalpurkh ਜੀ ਦਾ ਨਾਮ ਜਪਿਆ ਜਾਂਦਾ ਸੀ। ਬਾਬੇ ਤਾਰੇ ਚਾਰ ਚੱਕ, ਨੌਖੰਡ ਪ੍ਰਿਥਮੀ ਸੱਚਾ ਢੋਆ। ਸਤਿਗੁਰੂ ਜੀ ਨੇ ਚਾਰ ਦਿਸ਼ਾਵਾਂ ਪੂਰਬ, ਪੱਛਮ, ਉੱਤਰ, ਦੱਖਣ ਨੂੰ ਤਾਰਿਆ, ਚਾਰ ਉਦਾਸੀਆਂ ਕੀਤੀਆਂ ਅਤੇ akalpurkh ਦਾ ਨਾਮ ਜਪਾਇਆ। ਧਰਤੀ ਨੂੰ ਸੱਚ ਦਾ ਢੋਆ ਬਣਾਇਆ, ਭਾਵ ਗੁਰੂ ਨਾਨਕ ਸਾਹਿਬ ਨੇ ਸੱਚ ਦਾ ਮੇਲ ਕਰਾਇਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਸਤਿਗੁਰੂ ਜੀ ਉਹ ਕਲ ਵਿੱਚ ਵੱਡੇ ਅਵਤਾਰ ਪ੍ਰਗਟੇ ਅਤੇ ਸਾਰਿਆਂ ਨੂੰ ਰੱਬ ਦੇ ਨਾਮ ਨਾਲ ਜੋੜਿਆ। ਆਓ ਇਸ ਵਿੱਚ ਇੱਕ ਪੰਕਤੀ ਹੈ, ਵੱਡਾ ਪੁਰਖ ਪ੍ਰਗਟਿਆ, ਕਲਯੁਗ ਅੰਦਰ ਜੋਤ ਜਗਾਈ। ਮਹਾਰੋ ਮਹਾਰਾਜ ਜੀ ਵੱਡੇ ਪੁਰਖ ਪ੍ਰਗਟੇ, ਕਲਯੁਗ ਦੇ ਅੰਦਰ ਮਹਾਰਾਜ ਜੀ ਨੇ ਆਪਣੀ ਜੋਤ ਜਗਾਈ।
ਅਤੇ ਇਉਂ ਮਹਾਰਾਜ ਜੀ ਨੇ ਸਾਰੇ ਜਗਤ ਦਾ ਭਲਾ ਕਰਿਆ। ਆਓ ਜੀ, ਅੱਜ ਦੀ ਵੀਡੀਓ ਐਨੀ ਹੀ ਸੀ। ਜੇਕਰ ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਕਰੋ ਅਤੇ ਸ਼ੇਅਰ ਕਰੋ ਅਤੇ ਜੇ ਕੋਈ ਦਾਸ ਦੀ ਗਲਤੀ ਲੱਗਦੀ ਹੈ ਤਾਂ ਕਮੈਂਟ ਵਿੱਚ ਆਪਣੇ ਵਿਚਾਰ ਜ਼ਰੂਰ ਪੇਸ਼ ਕਰਿਆ ਕਰੋ। ਦਾਸ ਉਸ ਗਲਤੀ ਨੂੰ ਅੱਗੇ ਵਾਸਤੇ ਤੋਂ ਸੁਧਾਰੇਗਾ। ਅੱਗੇ ਆਪ ਜੀ ਨਵੀਆਂ ਵੀਡੀਓਆਂ ਵੇਖਣ ਲਈ ਦਾਸ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ। ਦਾਸ ਦੀ ਵੀਡੀਓ, ਕੋਈ ਵੀ ਵੀਡੀਓ ਪੰਦਰਾਂ ਮਿੰਟ ਤੋਂ ਜ਼ਿਆਦਾ ਨਹੀਂ ਦਾਸ ਰੱਖਦਾ, ਕਿਉਂਕਿ ਛੋਟੇ ਛੋਟੇ ਪ੍ਰਮਾਣ ਅਸੀਂ ਮਹਾਰਾਜ ਜੀ ਦੇ ਜੋ ਦਿੰਦੇ ਹਾਂ। ਇਹ ਪਹਿਲਾ ਭਾਗ ਸੀ ਜੀ। ਦੂਜੇ ਭਾਗ ਵਿੱਚ ਮਹਾਰਾਜ ਜੀ ਦੇ ਬਾਲਪਨ ਦੇ ਕੌਤਕ ਆਪਾਂ ਵਰਣਨ ਕਰਾਂਗੇ ਅਤੇ ਸਰਵਣ ਕਰਾਂਗੇ ਜੀ। ਦਾਸ ਜੀ ਦੀ ਜੇ ਕੋਈ ਵੀ ਗਲਤੀ ਹੋਵੇ, ਆਪ ਜੀ ਕਮੈਂਟ ਕਰਕੇ ਦਾਸ ਜੀ ਨੂੰ ਦੱਸ ਸਕਦੇ ਹੋ। ਕੋਈ ਗੁਰਬਾਣੀ ਦੀ ਪੰਕਤੀ ਦਾ ਗਲਤ ਉਚਾਰਨ ਹੋਇਆ ਹੋਵੇ, ਉਹ ਵੀ ਦਾਸ ਜੀ ਨੂੰ ਆਪ ਜੀ ਦੱਸ ਸਕਦੇ ਹੋ। ਦਾਸ ਅੱਗੇ ਤੋਂ ਉਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰੇਗਾ ਜੀ। ਆਓ ਜੀ, ਅੱਜ ਵਾਸਤੇ ਇੰਨਾ ਹੀ। ਅਗਲਾ ਪਾਰਟ ਕੱਲ੍ਹ ਜਾਂ ਪਰਸੋਂ ਵਿੱਚ ਪੈ ਜਾਏਗਾ ਜੀ, ਜੋ ਪਾਰਟ ਭਾਗ ਦੂਜਾ ਹੋਏਗਾ, ਇਹ ਭਾਗ ਪਹਿਲਾ ਹੈ ਜੀ। ਆਓ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।